ਇਸ ਵਕਤ ਦੀ ਵੱਡੀ ਖਬਰ ਕਿਸਾਨ ਜਥੇਬੰਦੀਆਂ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ ਤੇ ਦੱਸਦੀ ਹੈ ਕਿ ਡੱਲੇਵਾਲ ਦੇ ਵੱਲੋਂ ਕਿਸਾਨ ਜਥੇਬੰਦੀਆਂ ਨੂੰ ਸੁਚੇਤ ਕੀਤਾ ਗਿਆ ਹੈ ਤੇ ਉੱਥੇ ਹੀ ਸੁਪਰੀਮ ਕੋਰਟ ਨੂੰ ਵੀ ਇੱਕ ਵੱਡਾ ਸੁਨੇਹਾ ਲਗਾਇਆ ਗਿਆ ਹੈ। ਬੀਤੇ ਦਿਨਾਂ ਦੇ ਵਿੱਚ ਦੱਸਦੀ ਹੈ ਕਿ ਸੁਪਰੀਮ ਕੋਰਟ ਦੇ ਵੱਲੋਂ ਜਗਜੀਤ ਸਿੰਘ ਡੱਲੇਵਾਲ ਨੂੰ ਇੱਕ ਸੱਚਾ ਕਿਸਾਨ ਨੇਤਾ ਦੱਸਿਆ ਸੀ, ਪਰੰਤੂ ਉੱਥੇ ਹੀ ਹੁਣ ਸੁਪਰੀਮ ਕੋਰਟ ਨੂੰ ਜਿਹੜਾ ਕਿ ਜਵਾਬ ਡੱਲੇਵਾਲ ਦੇ ਵੱਲੋਂ ਦਿੱਤਾ ਗਿਆ ਹੈ ਤੇ ਉੱਥੇ ਹੀ ਪੰਜਾਬ ਸਰਕਾਰ ਦੇ ਵੱਲੋਂ ਲਗਾਤਾਰ ਜਿਹੜਾ ਕਿ ਕਿਸਾਨ ਜਥੇਬੰਦੀਆਂ ਨੂੰ ਲੈ ਕੇ ਕੁਝ ਅਫਵਾਹਾਂ ਜਿਹੜੀਆਂ ਉਹਨਾਂ ਨੇ ਕਿਹਾ ਹੈ ਕਿ ਫੈਲਾਈਆਂ ਜਾ ਰਹੀਆਂ ਨੇ, ਤੇ ਜਿਸ ਤਰ੍ਹਾਂ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਸੁਪਰੀਮ ਕੋਰਟ ਦੇ ਵਿੱਚ ਇਹ ਵੀ ਗੱਲ ਗਈ ਕਿ ਪੰਜਾਬ ਸਰਕਾਰ ਨੇ ਜਵਾਬ ਦਿੱਤਾ ਕਿ ਡੱਲੇਵਾਲ ਨੇ ਆਪਣਾ ਮਰਨ ਵਰਤ ਛੱਡ ਦਿੱਤਾ ਹੈ, ਤੇ ਜਿਸ ਤੋਂ ਬਾਅਦ ਉੱਥੇ ਹੀ ਪੰਜਾਬ ਸਰਕਾਰ ਨੂੰ ਲੈ ਕੇ ਹੁਣ ਪਲਟਵਾਰ ਕਰਦੇ ਹੋਏ ਨਜ਼ਰ ਡੱਲੇਵਾਲ ਸਾਹਿਬ ਆ ਰਹੇ ਨੇ, ਤੇ ਦੂਜੇ ਪਾਸੇ ਉੱਥੇ ਹੀ ਕਿਸਾਨ ਜਥੇਬੰਦੀਆਂ ਨੂੰ ਕਿਹਾ ਗਿਆ ਹੈ ਕਿ ਕੁਝ ਅਫਵਾਹਾਂ ਫੈਲਾਈਆਂ ਜਾ ਰਹੀਆਂ ਨੇ ਤੇ ਉੱਥੇ ਹੀ ਹੁਣ ਸੁਚੇਤ ਰਹਿਣ ਦੀ ਬਹੁਤ ਲੋੜ ਹੈ, ਤੇ ਜਿਸ ਤੋਂ ਬਾਅਦ ਡੱਲੇਵਾਲ ਦੇ ਵੱਲੋਂ ਕਿਸਾਨ ਜਥੇਬੰਦੀਆਂ ਨੂੰ ਅਪੀਲ ਕੀਤੀ ਗਈ ਹੈ। ਆਓ ਤੁਹਾਨੂੰ ਸੁਣਾਉਂਦੇ ਜਗਜੀਤ ਸਿੰਘ ਡੱਲੇਵਾਲ ਦਾ ਹੋਰ ਕੀ ਕਹਿਣਾ ਹੈ।
ਅਸੀਂ ਆਪ ਸਭ ਨੂੰ ਇਹ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਕੱਲ੍ਹ ਤੋਂ ਆਪਾਂ ਦੇਖ ਰਹੇ ਹਾਂ ਆਪਣੇ ਜਥੇਬੰਦੀ ਦੇ ਪੇਜਾਂ ਤੋਂ ਕਈ ਤਰ੍ਹਾਂ ਦੀਆਂ ਇਹੋ ਜਿਹੀਆਂ ਐਪਾਂ ਵੱਲੋਂ ਜਿਹੜੀਆਂ ਇੰਟੈਲੀਜੈਂਸ ਦੀਆਂ ਐਪਾਂ ਨੇ, ਉਹਨਾਂ ਤੋਂ ਬਹੁਤ ਵਧਾ ਚੜ੍ਹਾ ਕੇ ਆਪਣੇ ਬਾਰੇ ਬੋਲਿਆ ਜਾ ਰਿਹਾ, ਦੱਸਿਆ ਜਾ ਰਿਹਾ। ਸਭ ਤੋਂ ਪਹਿਲਾਂ ਤਾਂ ਮੈਂ ਇਹ ਦੱਸਣਾ ਚਾਹੁੰਦਾ ਕਿ ਦੋਸਤੋ, ਇਹ ਸਭ ਏਜੰਸੀਆਂ ਦੇ ਕੰਮ ਹੁੰਦੇ ਆ, ਸਰਕਾਰਾਂ ਦੇ ਕੰਮ ਹੁੰਦੇ ਆ। ਸਰਕਾਰਾਂ ਅੰਦੋਲਨਕਾਰੀ ਲੋਕਾਂ ਨੂੰ ਬਦਨਾਮ ਕਰਨ ਦੇ ਰਸਤੇ ਲੱਭਦੀਆਂ ਹੁੰਦੀਆਂ ਔਰ ਉਹਦੇ ਰਾਹੀਂ ਇਹਨਾਂ ਕੋਲ ਇੱਕ ਬਹੁਤ ਵੱਡਾ ਤੰਤਰ ਹੈ ਜਿਹੜਾ ਆਪਣੇ ਖਿਲਾਫ ਵਰਤਣ ਦੀ ਕੋਸ਼ਿਸ਼ ਕਰਦੀਆਂ ਨੇ ਅਤੇ ਕਰਨਗੀਆਂ ਅੱਗੇ ਵੀ, ਕਿਉਂਕਿ ਜਿਹੜਾ ਇਹ ਜਿਹੀਆਂ ਐਪਾਂ ਚੱਲਦੀਆਂ ਨੇ ਜਿਹੜੀਆਂ, ਉਹ ਕੋਈ ਆਮ ਆਦਮੀ ਦੀ ਤਾਂ ਚੱਲਦੀ ਨਹੀਂ, ਉਹ ਸਾਰੇ ਦੇ ਸਾਰੇ ਕਾਰਪੋਰੇਟ ਘਰਾਣਿਆਂ ਦੀਆਂ ਹੁੰਦੀਆਂ। ਅਤੇ ਆਪਾਂ ਜਿਹੜੇ ਲੋਕ ਕਾਰਪੋਰੇਟ ਲੋਕਾਂ ਦੇ ਖਿਲਾਫ ਲੜਨ ਵਾਲੇ ਲੋਕ ਹਾਂ, ਸੋਚੋ ਜਰਾ ਉਹ ਆਪਣੇ ਵਾਸਤੇ ਚੰਗੀ ਗੱਲ ਜਾਂ ਆਪਣੀ ਉਸਤਤ ਦੀ ਗੱਲ ਕਿਵੇਂ ਕਰ ਸਕਦੀ ਹੈ, ਉਹਨਾਂ ਦੇ ਮਗਰ ਕੋਈ ਚਾਲ ਹੁੰਦੀ ਹੈ। ਸੋ ਇਸ ਗੱਲ ਨੂੰ ਸਮਝਣ ਦੀ ਲੋੜ ਹੈ। ਇਹ ਸਾਰੀ ਇੱਕ ਚਾਲ ਚੱਲੀ ਜਾ ਰਹੀ ਹੈ ਆਪਾਂ ਨੂੰ ਬਦਨਾਮ ਕਰਨ ਦੀ ਖਾਤਰ। ਜੇ ਤੁਸੀਂ ਇਹਦੇ ਕੁਛ ਗੋਟੀਆਂ ਜੋੜਨ ਦੀ ਕੋਸ਼ਿਸ਼ ਕਰੋਗੇ, ਫਿਰ ਤੁਹਾਨੂੰ ਪਤਾ ਲੱਗ ਜਾਏਗਾ ਸਾਰਾ ਆਪਣੇ ਆਪ ਕਿ ਪਿਛਲੇ ਦਿਨਾਂ ਦੇ ਵਿੱਚ ਜਦੋਂ ਆਪਣੇ ਕਿਸਾਨ ਗ੍ਰਿਫਤਾਰ ਕੀਤੇ ਅਤੇ ਆਪਾਂ ਫੈਸਲਾ ਲਿਆ ਸੀ ਕਿ ਅਸੀਂ ਪਾਣੀ ਉਨੀ ਦੇਰ ਤੱਕ ਨਹੀਂ ਪੀਣਾ ਜਿੰਨੀ ਦੇਰ ਤੱਕ ਸਾਡੇ ਸਾਰੇ ਕਿਸਾਨ ਰਿਹਾ ਨਹੀਂ ਹੋ ਜਾਂਦੇ, ਜਿੰਨੀ ਦੇਰ ਤੱਕ ਸਾਡੇ ਕਿਸਾਨਾਂ ਦੇ ਹੋਏ ਸਮਾਨ ਦੀ ਪੂਰਤੀ ਨਹੀਂ ਹੋ ਜਾਂਦੀ ਤੇ ਜਾਂ ਉੱਥੇ ਜੋ ਗੁਰਬਾਣੀ ਦਾ ਖੰਡਨ ਕੀਤਾ ਗਿਆ ਹੈ, ਉਹ ਜਿਹੜੀ ਖੰਡਿਤ ਕੀਤੀ ਗੁਰਬਾਣੀ ਦੇ ਪ੍ਰਤੀ ਆਪਾਂ ਕੋਈ ਸਰਕਾਰ ਦੇ ਉੱਤੇ ਦਬਾਅ ਬਣਾ ਕੇ ਉਹਨਾਂ ਲੋਕਾਂ ਦੇ ਖਿਲਾਫ ਕਾਰਵਾਈ ਨਹੀਂ ਕਰਵਾ ਲੈਂਦੇ, ਉਨੀ ਦੇਰ ਤੱਕ ਪਾਣੀ ਨਹੀਂ ਪੀਵਾਂਗੇ। ਪਰ ਉਹ ਸਾਰੀਆਂ ਗੱਲਾਂ ਨੂੰ ਲੈ ਕੇ ਜਿਸ ਦਿਨ ਆਪਣੇ ਕਿਸਾਨ ਰਿਹਾ ਹੋਏ, ਇਹ ਵੀ ਕਹਿ ਦਿੱਤਾ ਕਿ ਅਸੀਂ ਮਤਲਬ ਜੋ ਉੱਥੇ ਜਪਜੀ ਸਾਹਿਬ ਦੀ ਬਾਣੀ ਦੇ ਨਾਲ ਕਿਸੇ ਤਰ੍ਹਾਂ ਦਾ ਕੋਈ ਹੋਇਆ ਉਹਦੇ 'ਤੇ ਅਸੀਂ ਕਾਰਵਾਈ ਕਰਨ ਲਈ ਤਿਆਰ ਹਾਂ, ਮਸ਼ੀਨਰੀ ਸਾਰੀ ਅਸੀਂ ਉਹਦੀ ਭਰਪਾਈ ਕਰਨ ਲਈ ਤਿਆਰ ਹਾਂ। ਫਿਰ ਆਪਾਂ ਪਾਣੀ ਪੀਤਾ ਸੀ ਔਰ ਸਰਕਾਰ ਨੇ ਸੁਪਰੀਮ ਕੋਰਟ 'ਚ ਇਹ ਕਿਹਾ ਸੀ ਜਾ ਕੇ ਕਿ ਡੱਲੇਵਾਲ ਨੇ ਮਰਨ ਵਰਤ ਛੱਡਤਾ, ਤੇ ਮਾਨਯੋਗ ਸੁਪਰੀਮ ਕੋਰਟ ਨੇ ਫਿਰ ਬੜੀਆਂ ਵੱਡੀਆਂ ਗੱਲਾਂ ਕਹੀਆਂ। ਇਹ ਕਿਹਾ ਸੀ, ਯਾਦ ਹੋਏਗਾ ਤੁਹਾਡੇ, ਕਿ ਜੀ ਡੱਲੇਵਾਲ ਤਾਂ ਬਹੁਤ ਚੰਗਾ ਲੀਡਰ ਹੈ, ਇਹ ਰਾਜਨੀਤੀ ਤੋਂ ਦੂਰ ਹੈ, ਫਲਾਣਾ ਹੈ ਫਲਾਣਾ, ਬੜੀਆਂ ਬੜੀ ਆਪਣੀ ਉਪਮਾ ਕੀਤੀ ਸੀ ਉਹਦੇ ਵਿੱਚ ਉਹਨਾਂ ਨੇ ਆਪਦੀ ਗੱਲ 'ਚ ਟਿੱਪਣੀ ਜੋ ਕੀਤੀ ਸੁਪਰੀਮ ਕੋਰਟ। ਤੇ ਕਿ ਯਾਦ ਰੱਖਿਓ ਕਿ ਜਦੋਂ ਇੱਕ ਪਾਸੇ ਤਾਂ ਆਪਣੀ ਉਪਮਾ ਕਰ ਰਹੇ ਨੇ, ਇੱਕ ਪਾਸੇ ਜਦੋਂ ਆਪਣੇ ਕਿਸੇ ਸ਼ੁਭ ਚਿੰਤਕ ਨੇ ਸੁਪਰੀਮ ਕੋਰਟ ਦੇ ਵਿੱਚ ਇਹ ਗੱਲ ਰੱਖੀ ਕਿ ਜੀ ਕਿਸਾਨਾਂ ਦੇ ਉੱਤੇ ਸਰਕਾਰ ਨੇ ਜਿਹੜਾ ਹਮਲਾ ਕੀਤਾ ਹੈ ਗਲਤ ਕੀਤਾ ਹੈ, ਤੁਹਾਡੇ ਹੁਕਮਾਂ ਦੀ ਅਦੂਲੀ ਕੀਤੀ ਹੈ, ਤਾਂ ਉਸ ਵੇਲੇ ਉਹ ਜਿਹੜੀ ਰਿਟ ਪਾਉਣ ਲੱਗਾ ਸੀ ਆਪਣਾ ਬੰਦਾ, ਉਹ ਸੁਪਰੀਮ ਕੋਰਟ ਨੇ ਐਕਸੈਪਟ ਨਹੀਂ ਕੀਤੀ। ਇਹਦਾ ਮਤਲਬ ਕੀ ਨਿਕਲਦਾ ਕਿ ਜੇ ਡੱਲੇਵਾਲ ਐਡਾ ਚੰਗਾ ਲੱਗਦਾ ਸੀਗਾ ਸੁਪਰੀਮ ਕੋਰਟ ਦੇ ਕਾਗਜ਼ਾਂ ਦੇ, ਸੁਪਰੀਮ ਕੋਰਟ ਦੀ ਸਮਝ 'ਚ, ਤਾਂ ਫਿਰ ਉਹ ਰਿਟ ਕਿਉਂ ਨਹੀਂ ਭਾਈ ਮਤਲਬ ਉਹਨਾਂ ਨੇ ਐਕਸੈਪਟ ਕੀਤੀ। ਇੱਕ ਗੱਲ ਤੁਹਾਡੇ ਧਿਆਨ 'ਚ ਮੈਂ ਹੋਰ ਲਿਆਵਾਂ, ਜਦੋਂ ਆਪਣਾ ਅਨਸ਼ਨ ਖਨੌਰੀ ਬਾਰਡਰ 'ਤੇ ਚੱਲ ਰਿਹਾ ਸੀ, ਉਦੋਂ ਰੋਜ਼ ਸੁਪਰੀਮ ਕੋਰਟ ਇਹ ਕਹਿੰਦਾ ਸੀ ਆਪਾਂ ਨੂੰ ਤੇ ਸਰਕਾਰ ਨੂੰ, ਆਪਾਂ ਨੂੰ ਵੀ ਕਹਿੰਦਾ ਸੀਗਾ ਕਿ ਡੱਲੇਵਾਲ ਜੀ ਦੀ ਸਿਹਤ ਬਹੁਤ ਇੰਪੋਰਟੈਂਟ ਹੈ, ਉਹ ਆਪਦੀ ਦਵਾਈ ਲੈਣ, ਉਹ ਟਰੀਟਮੈਂਟ ਕਰਾਉਣ। ਤੇ ਸਰਕਾਰ 'ਤੇ ਵੀ ਪ੍ਰੈਸ਼ਰਾਈਜ਼ ਸੀ ਕੀਤਾ ਜਾਂਦਾ ਸੀ ਸਰਕਾਰ ਨੂੰ ਵੀ, ਕੁਛ ਕਰੋ, ਕਿਵੇਂ ਕਰੋ ਭਾਈ, ਉਹਨੂੰ ਉੱਥੋਂ ਚੱਕ ਕੇ ਹੌਸਪੀਟਲਾਈਜ਼ ਕਰੋ। ਮੈਂ ਇੱਥੇ ਕਹਿਣਾ ਕੀ ਚਾਹੁੰਦਾ, ਜਦੋਂ ਇਹ ਕਹਿੰਦਾ ਸੀ ਸੁਪਰੀਮ ਕੋਰਟ, ਤੇ ਅਸੀਂ ਨਾਲ ਦੀ ਨਾਲ ਸੁਪਰੀਮ ਕੋਰਟ ਨੂੰ ਇੱਕ ਅਪੀਲ ਕਰਦੇ ਰਹੇ ਹਾਂ ਕਿ ਅਸੀਂ ਮੇਰੀ ਜ਼ਿੰਦਗੀ ਦੀ ਸੁਪਰੀਮ ਕੋਰਟ ਚਿੰਤਾ ਨਾ ਕਰੇ। ਸੁਪਰੀਮ ਕੋਰਟ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਉਹ ਭਾਰਤ ਸਰਕਾਰ ਦੇ ਉੱਤੇ ਦਬਾਅ ਬਣਾਵੇ ਕਿ ਉਹ ਸਾਡੀਆਂ ਮੰਗਾਂ ਮੰਨੇ, ਸਾਨੂੰ MSP guarantee ਕਾਨੂੰਨ ਦੇਵੇ।
ਲੇਕਿਨ ਕਦੇ ਵੀ ਸੁਪਰੀਮ ਕੋਰਟ ਨੇ ਭਾਰਤ ਸਰਕਾਰ ਵੱਲ ਮੂੰਹ ਨਹੀਂ ਕੀਤਾ, ਉਹਨੂੰ ਕਦੇ ਨਹੀਂ ਕਿਹਾ। ਅਸੀਂ ਇੱਥੋਂ ਤੱਕ ਕਿ ਚੀਫ ਜਸਟਿਸ ਨੂੰ ਵੀ ਚਿੱਠੀ ਲਿਖੀ, ਸੁਪਰੀਮ ਕੋਰਟ ਨੂੰ ਵੀ ਚਿੱਠੀ ਲਿਖੀ ਕਿ ਭਾਈ ਇਹਨਾਂ ਇਹਨਾਂ ਕਾਰਨਾਂ ਕਰਕੇ MSP ਦੇਣੀ ਬਣਦੀ ਹੈ, ਸਰਕਾਰ ਤੋਂ ਕਹਿ ਕੇ MSP ਦਵਾਓ। ਸੋ ਇਹਨਾਂ ਸਾਰੀਆਂ ਗੱਲਾਂ ਨੂੰ ਤੁਸੀਂ ਆਪਣੇ ਆਪ 'ਚ ਸਮਝੋ ਕਿ ਮਤਲਬ ਕੀ ਹੈ। ਸੁਪਰੀਮ ਕੋਰਟ ਨੇ ਵੀ ਇਹ ਕਹਿਤਾ ਕਿ ਡੱਲੇਵਾਲ ਬਹੁਤ ਚੰਗਾ ਹੈ। ਹੁਣ ਜੇ ਡੱਲੇਵਾਲ ਬਹੁਤ ਚੰਗਾ ਹੈ ਤਾਂ ਫਿਰ ਡੱਲੇਵਾਲ ਮਾੜੀਆਂ ਮੰਗਾਂ ਤਾਂ ਮੰਗ ਨਹੀਂ ਰਿਹਾ। ਇਹ ਵੀ ਕਿਹਾ ਕਿ ਕਿਸਾਨਾਂ ਦੀਆਂ ਜੈਨੂਅਨ ਮੰਗਾਂ ਉਠਾਉਂਦਾ ਹੈ, ਤੇ ਜੇ ਸਾਡੀ ਮੰਗ ਜੈਨੂਅਨ ਹੈ ਤਾਂ ਕਿਉਂ ਨਹੀਂ ਮਾਣਯੋਗ ਸੁਪਰੀਮ ਕੋਰਟ ਨੇ ਭਾਰਤ ਸਰਕਾਰ ਨੂੰ ਕਿਹਾ ਕਿ ਵੀ ਇਹਨਾਂ ਦੀ ਮੰਗ ਮੰਨੋ? ਇਹਦਾ ਮਤਲਬ ਇਹ ਨਿਕਲਦਾ ਭਰਾਵੋ ਕਿ ਸਰਕਾਰੀ ਤੰਤਰ ਦੀ ਇੱਕ ਖੇਡ ਹੈ, ਜਿਹਦੇ ਤਹਿਤ ਕਦੇ ਸੁਪਰੀਮ ਕੋਰਟ ਦੇ ਥਰੂ, ਕਦੇ ਇਹੋ ਜਿਹੀਆਂ ਐਪਾਂ ਦੇ ਥਰੂ ਆਪਾਂ ਨੂੰ ਬਦਨਾਮ ਕਰਨ ਦੀ ਖਾਤਰ ਬਹੁਤ ਤਰ੍ਹਾਂ ਦੀਆਂ ਚਾਲਾਂ ਚੱਲੀਆਂ ਜਾ ਰਹੀਆਂ। ਇਹਦੇ ਤੋਂ ਸੰਭਲਣ ਦੀ ਕੋਸ਼ਿਸ਼ ਕਰੋ, ਇਹ ਤੋਂ ਬਚਣ ਦੀ ਕੋਸ਼ਿਸ਼ ਕਰੋ। ਇਹ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਇਹੋ ਜਿਹੀਆਂ ਚਾਲਾਂ ਚੱਲਣਗੇ। ਸੋ ਮੈਂ ਸਾਰੇ SKM ਦੇ ਸਾਥੀਆਂ ਨੂੰ, SKM non political ਦੇ ਸਾਥੀਆਂ ਨੂੰ, ਸਾਰੇ BKU ਏਕਤਾ ਸਿੱਧੂਪੁਰ ਦੇ ਸਾਡੇ ਨੌਜਵਾਨ ਵੀਰ, ਸਾਡੇ ਬਜ਼ੁਰਗ, ਸਾਡੀਆਂ ਭੈਣਾਂ ਨੂੰ ਬੇਨਤੀ ਕਰਦਾ।